ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਸਵਾਗਤ ਹੈ। ਗੁਰੂ ਜੀ ਕੀ ਸੰਗਤ ਜੀ, ਜਿਨ੍ਹਾਂ ਵੀ ਵੀਰਾਂ ਨੇ ਜਾਂ ਭੈਣਾਂ ਨੇ ਪਹਿਲੀ ਵਾਰ ਜਿਹੜੇ ਚੈਨਲ ਤੇ ਆਏ ਹਨ, ਉਹਨਾਂ ਦੇ ਚਰਨਾਂ 'ਚ ਸਾਡੀ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਤੁਸੀਂ ਸਰਵਣ ਕਰ ਸਕੋ ਅਤੇ ਦੇਖ ਸਕੋ। ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਅਸੀਂ ਸਿੱਖ ਇਤਿਹਾਸ ਬਾਰੇ, ਸੰਤਾਂ ਮਹਾਂਪੁਰਸ਼ਾਂ ਬਾਰੇ, ਦਸ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਪਾਉਂਦੇ ਹਾਂ। ਸੋ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੀਆਂ ਸ਼ੁਭ ਸਿੱਖਿਆਵਾਂ ਦਾ ਸਾਰ। ਸੰਗਤ ਜੀ, ਧਿਆਨ ਨਾਲ ਸਰਵਣ ਕਰਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਆਡੀਓ ਚੰਗੀ ਲੱਗੀ, ਇਸ ਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੰਗਤ ਜੀ, ਬਾਬਾ ਜੀ ਦੀਆਂ ਪਹਿਲੀ ਸਿੱਖਿਆ ਦਾ ਸਾਰ ਹੈ, ਸਿੱਖ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ, ਭਾਵ ਗੁਰੂ ਨਾਨਕ ਸਰੂਪ ਸਮਝ ਕੇ ਸੇਵਾ ਕਰਨੀ ਚਾਹੀਦੀ ਹੈ। ਸੰਗਤ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹਾਂ ਜਾਣਦੇ ਹੋ ਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੰਮ੍ਰਿਤ ਛਕਾ ਕੇ ਅਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਆਪਾਂ ਨੂੰ ਲਾਇਆ ਹੈ। ਸੰਗਤ ਜੀ, ਤਾਂ ਆਪਣਾ ਸਾਰੇ ਸਿੱਖਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਨਾਨਕ ਪਾਤਸ਼ਾਹ ਸਮਝ ਕੇ ਇਹਨਾਂ ਦੀ ਸੇਵਾ ਕਰੀਏ ਅਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੀ ਦਸ ਗੁਰੂ ਸਾਹਿਬਾਨਾਂ ਜੀ ਦੀ ਪ੍ਰਗਟ ਦੇਹ ਹੈ ਤੇ ਆਪਾਂ ਹਾਜ਼ਰ ਨਾਜ਼ਰ ਗੁਰੂ ਨਾਨਕ ਸਾਹਿਬ ਸਮਝ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਕਰੀਏ। ਅੱਗੇ ਦੂਸਰੀ ਸਿੱਖਿਆ ਹੈ, ਹਰੇਕ ਪਦਾਰਥਾਂ ਨੂੰ ਗ੍ਰਹਿਣ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੇਸ਼ ਕਰਨਾ ਅਤੇ ਛਕਣ ਵਾਲੀਆਂ ਵਸਤੂਆਂ ਦਾ ਮਨ ਵਿੱਚ ਇਸ ਭਾਵਨਾ ਨਾਲ ਭੋਗ ਲਗਵਾਉਣਾ ਕਿ ਪ੍ਰਤੱਖ ਗੁਰੂ ਹੈ। ਸੰਗਤ ਜੀ, ਅਸੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹੀਆਂ ਦੀ ਦੇਹ ਮੰਨਦੇ ਹਾਂ। ਸੋ ਸੰਗਤ ਜੀ, ਜਦੋਂ ਜਦੋਂ ਸਾਨੂੰ ਲੋੜ ਹੈ ਕਿ ਅਸੀਂ ਪ੍ਰਸ਼ਾਦਾ ਛਕਣਾ ਹੈ, ਜੇ ਤੁਹਾਨੂੰ ਜਦੋਂ ਵੀ ਤੁਸੀਂ ਕੋਈ ਵੀ ਪਦਾਰਥ ਗ੍ਰਹਿਣ ਕਰਨਾ ਹੈ ਤਾਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਤੁਸੀਂ ਭੋਗ ਜ਼ਰੂਰ ਲਗਵਾਇਆ ਕਰੋ। ਤੀਸਰੇ ਨੰਬਰ ਤੇ ਹੈ, ਸਭ ਦਾਤਾਂ ਤੇ ਦੁੱਖ ਦਰਦਾਂ ਦੀ ਨਿਵਰਤੀ ਲਈ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਕਾਗਜ਼ ਜਾਂ ਪੱਤਰੇ ਨਹੀਂ ਸਮਝਣਾ।
ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੋਵਾਂ ਜਹਾਨਾਂ ਦੇ ਵਾਲੀ ਹਰ ਇੱਕ ਦੀ ਅਰਦਾਸ ਸੁਣਦੇ ਹਨ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਫਰਮਾਉਂਦੇ ਹਨ ਕਿ ਅਰਦਾਸ ਸਭ ਦੀ ਨਿਰੰਕਾਰ ਤੱਕ ਪਹੁੰਚਦੀ ਹੈ, ਹਾਥੀ ਤੋਂ ਲੈ ਕੇ ਕੀੜੀ ਤੱਕ। ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਇੱਕ ਦੀ ਅਰਦਾਸ ਸੁਣਦੇ ਹਨ। ਜੇ ਕਿਸੇ ਨੂੰ ਦੁੱਖ ਦਰਦ ਹੈ ਤਾਂ ਗੁਰੂ ਸਾਹਿਬ ਅੱਗੇ ਗਲ 'ਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ। ਹੋਰਾਂ ਥਾਂ ਥਾਵਾਂ 'ਤੇ ਭਟਕਣ ਦੀ ਜਗ੍ਹਾ 'ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ। ਤੁਸੀਂ ਯਕੀਨ ਕਰਿਓ ਕਿ ਪਾਤਸ਼ਾਹ ਤੁਹਾਡੀ ਅਰਦਾਸ ਨੂੰ ਜ਼ਰੂਰ ਕਬੂਲ ਕਰਨਗੇ। ਚੌਥੇ ਨੰਬਰ 'ਤੇ ਸਿੱਖਿਆ ਹੈ ਸੰਗਤ ਜੀ, ਹਰ ਇੱਕ ਪ੍ਰਾਣੀ ਘੱਟੋ ਘੱਟ ਆਪਣੇ ਸਮੇਂ ਦਾ ਦਸਵੰਧ ਗੁਰੂ ਅੱਗੇ ਅਰਪਣ ਕਰੇ ਅਤੇ ਸਵੇਰੇ ਉੱਠ ਕੇ ਇਸ਼ਨਾ ਇਸ਼ਨਾਨ ਕਰਕੇ ਗੁਰੂ ਸਾਹਿਬ ਨਾਲ ਜੁੜੇ। ਸੰਗਤ ਜੀ, ਦਿਨ ਵਿੱਚ ਚੌਵੀ ਘੰਟੇ ਹੁੰਦੇ ਹਨ ਅਤੇ ਚੌਵੀ ਘੰਟਿਆਂ ਦੇ ਹਿਸਾਬ ਦੇ ਨਾਲ ਇੱਕ ਦਿਨ ਦੇ ਵਿੱਚ ਸਾਡਾ ਢਾਈ ਘੰਟਿਆਂ ਦਾ ਦਸਵੰਧ ਬਣਦਾ ਹੈ। ਸੰਗਤ ਜੀ, ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਕੱਢਣੇ ਬਹੁਤ ਜ਼ਰੂਰੀ ਹਨ ਅਤੇ ਹਜੇ ਵੀ ਸਾਡੇ ਬਹੁਤ ਵੀਰ ਜਾਂ ਭੈਣ ਇੱਦਾਂ ਦੇ ਨੇ ਕਿ ਜਿਹੜੇ ਗੁਰਬਾਣੀ ਦਾ ਜਾਪ ਨਹੀਂ ਕਰਦੇ। ਸੋ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਗੁਰੂ ਸਾਹਿਬ ਦੇ ਲੜ ਲੱਗੋ, ਨਿਤਨੇਮ ਸਾਹਿਬ ਕਰੋ। ਸੰਗਤ ਜੀ, ਗੁਰਬਾਣੀ ਦੇ ਵਿੱਚ ਬਹੁਤ ਸ਼ਕਤੀ ਹੈ, ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ। ਅੱਗੇ ਪੰਜਵੀਂ ਸਿੱਖਿਆ ਹੈ, ਪਾਠ ਸਵੱਛ ਹੋ ਕੇ ਸ਼ਰਧਾ ਤੇ ਸਤਿਕਾਰ ਨਾਲ ਕਰੇ ਜਾਂ ਸੁਣੇ। ਸੁਖਮਨੀ ਸਾਹਿਬ ਦੇ ਪਾਠ ਦੀ ਬੜੀ ਮਹਾਨਤਾ ਹੈ। ਸੰਗਤ ਜੀ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕਿ ਗੁਰਬਾਣੀ ਦੀ ਮਰਿਆਦਾ ਬਹੁਤ ਜ਼ਿਆਦਾ ਕੀਤੀ ਹੈ। ਸੰਗਤ ਜੀ, ਬਾਬਾ ਜੀ ਫਰਮਾਉਂਦੇ ਹਨ ਕਿ ਜਦੋਂ ਵੀ ਗੁਰਬਾਣੀ ਪੜ੍ਹਨੀ ਹੈ, ਸਵੱਛ ਹੋ ਕੇ ਪੜ੍ਹੋ, ਇਸ਼ਨਾਨ ਕਰਕੇ ਪੜ੍ਹੋ। ਜੇ ਤੁਸੀਂ ਇਸ਼ਨਾਨ ਨਹੀਂ ਕਰ ਸਕਦੇ ਸੰਗਤ ਜੀ, ਪੰਜ ਇਸ਼ਨਾਨ ਹੀ ਕਰ ਲਓ, ਕਿਉਂਕਿ ਅਸੀਂ ਜਿੰਨਾ ਵੀ ਗੁਰੂ ਸਾਹਿਬ ਨੂੰ ਵੱਧ ਤੋਂ ਵੱਧ ਸਤਿਕਾਰ ਦਈਏ ਓਨਾ ਹੀ ਥੋੜ੍ਹਾ ਹੈ। ਬਾਬਾ ਜੀ ਫਰਮਾਉਂਦੇ ਹਨ ਕਿ ਸੁਖਮਨੀ ਸਾਹਿਬ ਦੇ ਪਾਠ ਦੀ ਬੜੀ ਮਹਾਨਤਾ ਹੈ। ਸੰਗਤ ਜੀ, ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਜੁੜੀ ਹੋਈ ਇੱਕ ਅਸੀਂ ਤੁਹਾਨੂੰ ਸਾਖੀ ਸੁਣਾਉਂਦੇ ਹਾਂ। ਇੱਕ ਵਾਰ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਸੰਗਤਾਂ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਰਹੇ ਸਨ, ਤਾਂ ਉਹਨਾਂ ਦੇ ਨੇੜੇ ਬਹੁਤ ਭਿਆਨਕ ਰਾਖਸ਼ ਆ ਕੇ ਰੌਲਾ ਪਾਉਣ ਲੱਗਾ। ਜਦੋਂ ਬਾਬਾ ਜੀ ਨੇ ਪੁੱਛਿਆ ਕਿ ਤੂੰ ਕੌਣ ਹੈ, ਤਾਂ ਉਸਨੇ ਕਿਹਾ ਕਿ ਮੈਂ ਕਲਯੁਗ ਹਾਂ। ਬਾਬਾ ਜੀ ਨੇ ਕਿਹਾ ਕਿ ਦੱਸ ਇੱਥੇ ਕਿਉਂ ਆਇਆ ਹੈ, ਤੈਨੂੰ ਕੀ ਚਾਹੀਦਾ ਹੈ?
ਉਸਨੇ ਅੱਗਿਓਂ ਆਖਿਆ ਕਿ ਬੰਦ ਕਰਵਾ ਦਿਓ ਇਹ ਜਾਪ। ਜਦੋਂ ਬਾਬਾ ਜੀ ਨੇ ਇਸ ਦਾ ਕਾਰਨ ਪੁੱਛਿਆ ਤਾਂ ਕਲਯੁਗ ਨੇ ਅੱਗਿਓਂ ਉੱਤਰ ਦਿੱਤਾ ਕਿ ਜਿੱਥੇ ਸੁਖਮਨੀ ਸਾਹਿਬ ਦਾ ਜਾਪ ਚੱਲਦਾ ਹੈ, ਉੱਥੇ ਮੇਰਾ ਜ਼ੋਰ ਨਹੀਂ ਚੱਲਦਾ। ਬਾਬਾ ਜੀ ਹੱਸਣ ਲੱਗੇ ਅਤੇ ਕਹਿਣ ਲੱਗੇ ਕਿ ਚੰਗਾ ਕੀਤਾ ਕਿ ਤੂੰ ਆਪਣਾ ਇਲਾਜ ਸਾਨੂੰ ਖੁਦ ਹੀ ਦੱਸ ਦਿੱਤਾ ਹੈ। ਅੱਗੇ ਤਾਂ ਅਸੀਂ ਇੱਕ ਪਾਠ ਕਰਨ ਲਈ ਕਹਿੰਦੇ ਸਾਂ ਤੇ ਹੁਣ ਅਸੀਂ ਸੰਗਤਾਂ ਨੂੰ ਦੋ ਪਾਠ ਕਰਨ ਲਈ ਕਿਹਾ ਕਰਾਂਗੇ। ਸੰਗਤ ਜੀ, ਇਹ ਹੈ ਮਹਾਨਤਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ। ਸੰਗਤ ਜੀ, ਇਸ ਭਿਆਨਕ ਸਮੇਂ, ਬਹੁਤ ਜ਼ਿਆਦਾ ਭਿਆਨਕ ਸਮਾਂ ਚੱਲ ਰਿਹਾ ਹੈ ਅਤੇ ਇਸ ਭਿਆਨਕ ਸਮੇਂ ਤੋਂ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਬਚਾਉਣ ਲਈ ਸੁਖਮਨੀ ਸਾਹਿਬ ਦਾ ਜਾਪ ਜ਼ਰੂਰ ਕਰਿਆ ਕਰੋ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਫਰਮਾਉਂਦੇ ਹਨ ਕਿ ਜੇ ਸੁਖਮਨੀ ਸਾਹਿਬ ਦਾ ਪਾਠ ਤੁਹਾਡੇ ਕੋਲੇ ਹੈ ਤਾਂ ਫਿਰ ਕਾਹਦਾ ਘਾਟਾ? ਸੁੱਖਾਂ ਦੀ ਮਣੀ, ਦੁੱਧ, ਪੁੱਤ ਤੇ ਸੁੱਖ ਸਭ ਕੁਛ ਝੋਲੀਆਂ 'ਚ ਪਰਮਾਤਮਾ ਜੀ ਪਾਉਂਦੇ ਹਨ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ। ਅੱਗੇ ਛੇਵੀਂ ਸਿੱਖਿਆ ਹੈ ਬਾਬਾ ਜੀ ਦੀ, ਕੀਰਤਨੀਆਂ ਕੀਰਤਨ ਸ਼ਰਧਾ ਤੇ ਪਿਆਰ ਨਾਲ ਗੁਰੂ ਨੂੰ ਸੁਣਾਵੇ, ਉਸ ਦਾ ਇਹ ਨਿਤਨੇਮ ਹੈ। ਸੰਗਤ ਜੀ, ਕੀਰਤਨੀਆਂ ਜਦੋਂ ਕੀਰਤਨ ਕਰਦਾ ਹੈ ਤਾਂ ਬਾਬਾ ਜੀ ਫਰਮਾਉਂਦੇ ਹਨ ਕਿ ਜਿੰਨਾ ਵੀ ਹੋ ਸਕੇ ਸ਼ਰਧਾ ਦੇ ਨਾਲ ਗੁਰੂ ਸਾਹਿਬ ਨੂੰ ਸੁਣਾਵੇ। ਸੰਗਤ ਜੀ, ਐਸੇ ਰੰਗ ਬੰਨੇ ਕਿ ਸੰਗਤ ਦਾ ਉੱਠਣ ਨੂੰ ਦਿਲ ਹੀ ਨਾ ਕਰੇ। ਸੋ ਬਾਬਾ ਜੀ ਕਹਿੰਦੇ ਹਨ ਕਿ ਉਸ ਦਾ ਇਹ ਨਿਤਨੇਮ ਹੈ, ਜਿੰਨੀ ਵੀ ਸ਼ਰਧਾ ਨਾਲ ਗੁਰੂ ਸਾਹਿਬ ਨੂੰ ਕੀਰਤਨ ਸੁਣਾਵੇਗਾ, ਉਨਾ ਹੀ ਫਲ ਉਸ ਦੀ ਝੋਲੀ 'ਚ ਪਵੇਗਾ। ਅੱਗੇ ਸੱਤਵੀਂ ਸਿੱਖਿਆ ਹੈ, ਪਾਠੀ ਸਵੱਛ, ਸਾਵਧਾਨ, ਮਾਣ ਰਹਿਤ ਹੋਵੇ, ਲਾਲਚ ਨਾ ਕਰੇ। ਐਸੇ ਕੀਰਤਨੀਆਂ ਤੇ ਪਾਠੀ ਪੂਰਨ ਸਤਿਕਾਰਯੋਗ ਹਨ। ਸੰਗਤ ਜੀ, ਜਿਹੜੇ ਵੀ ਪਾਠੀ ਜ- ਕਰਮਾਂ ਵਾਲੇ ਹਨ, ਉਹਨਾਂ ਤੇ ਪਰਮਾਤਮਾ ਦੀ ਬਖਸ਼ਿਸ਼ ਹੈ ਜਿਨ੍ਹਾਂ ਨੂੰ ਐਡੀ ਵੱਡੀ ਸੇਵਾ ਮਿਲਦੀ ਹੈ। ਤੇ ਜੇ ਕੋਈ ਵੀ ਸਾਡਾ ਵੀਰ ਜਾਂ ਭੈਣ ਜਿਹੜੇ ਇਹ ਆਡੀਓ ਸੁਣਦੇ ਹਨ, ਉਹ ਵੀ ਬਹੁਤ ਪਾਠ ਕਰਦੇ ਹੋਣਗੇ ਗੁਰੂ ਘਰਾਂ ਦੇ ਵਿੱਚ। ਸੰਗਤ ਜੀ, ਬਾਬਾ ਜੀ ਕਹਿੰਦੇ ਹਨ ਕਿ ਸਾਵਧਾਨ, ਮਨ ਰਹਿਤ ਹੋ ਕੇ, ਮਨ ਵਿੱਚ ਲਾਲਚ ਨਾ ਧਰੇ, ਤੇ ਜਿਹੜੇ ਇਸ ਤਰ੍ਹਾਂ ਦੇ ਪਾਠੀ ਹੁੰਦੇ ਹਨ ਉਹ ਪੂਰਨ ਸਤਿਕਾਰਯੋਗ ਹੁੰਦੇ ਹਨ ਅਤੇ ਉਹਨਾਂ ਦੀ ਵਿੱਤ ਅਨੁਸਾਰ ਸੇਵਾ ਕੀਤੀ ਜਾਵੇ। ਅੱਗੇ ਸਿੱਖਿਆ ਹੈ, ਪੂਰਨਮਾਸ਼ੀ ਦੇ ਅਵਸਰ ਨੂੰ ਸ਼ਰਧਾ ਤੇ ਪ੍ਰੇਮ ਨਾਲ ਮਨਾਇਆ ਜਾਵੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਯਾਦ ਕਰਾਉਂਦਾ ਹੈ। ਸੰਗਤ ਜੀ, ਨਾਨਕਸਰ ਕਲੇਰਾਂ ਜਾਂ ਨਾਨਕਸਰ ਦੀਆਂ ਠਾਠ ਨੇ ਜਿਹੜੀਆਂ, ਸੰਗਤ ਜੀ, ਉੱਥੇ ਪੂਰਨਮਾਸ਼ੀ ਮਨਾਈ ਜਾਂਦੀ ਹੈ, ਬਹੁਤ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ, ਕਿਉਂਕਿ ਪੂਰਨਮਾਸ਼ੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ। ਇਸ ਕਰਕੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਨਮਾਸ਼ੀ ਨੂੰ ਬਹੁਤ ਮੁੱਖ ਰੱਖਿਆ ਅਤੇ ਹਰ ਪੂਰਨਮਾਸ਼ੀ ਤੇ ਬਾਬਾ ਜੀ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਪਾਠ ਕਰਵਾਏ।
ਅੱਗੇ ਹੈ, ਹਰੇਕ ਸਿੱਖ ਆਪਣੇ ਪਰਿਵਾਰ ਸਹਿਤ ਅੰਮ੍ਰਿਤ ਛਕੇ ਤੇ ਰਹਿਤ ਰੱਖੇ, ਤਾਂ ਹੀ ਉਹ ਗੁਰੂ ਦਾ ਬਣਦਾ ਹੈ। ਸੰਗਤ ਜੀ, ਬਹੁਤ ਜ਼ਰੂਰਤ ਹੈ ਹਰ ਇੱਕ ਬੰਦੇ ਨੂੰ, ਹਰ ਇੱਕ ਬੰਦੇ ਦਾ ਇਹ ਫਰਜ਼ ਹੈ, ਇਹ ਹਰ ਇੱਕ ਬੰਦੇ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਪਰਿਵਾਰ ਸਮੇਤ ਅੰਮ੍ਰਿਤ ਛਕੋ। ਜਿਹੜੇ ਵੀਰ ਬੱਚਿਆਂ ਵਾਲੇ ਹਨ, ਕੋਸ਼ਿਸ਼ ਕਰੋ ਕਿ ਅੰਮ੍ਰਿਤਧਾਰੀ, ਬਾਬਾ ਜੀ ਦੇ ਬਚਨ ਹਨ ਕਿ ਅੰਮ੍ਰਿਤਧਾਰੀ ਨਾਲ ਹੀ ਆਪਦੀ ਬੇਟੀ ਦਾ ਵਿਆਹ ਕਰੋ। ਸੰਗਤ ਜੀ, ਹਰ ਇੱਕ ਇਨਸਾਨ ਨੂੰ ਪਰਿਵਾਰ ਸਮੇਤ ਅੰਮ੍ਰਿਤ ਛਕਣਾ ਚਾਹੀਦਾ ਹੈ। ਖੰਡੇ ਦੀ ਪੌਲ ਬਹੁਤ ਜ਼ਰੂਰੀ ਹੈ। ਅੱਗੇ ਹੈ ਸੰਗਤ ਜੀ, ਆਪਣੇ ਬੱਚਿਆਂ ਨੂੰ ਗੁਰਮੁਖੀ ਵਿੱਦਿਆ ਜ਼ਰੂਰ ਪੜ੍ਹਾਵੇ। ਸੰਗਤ ਜੀ, ਅੱਜ ਅਜਿਹਾ ਸਮਾਂ ਆ ਗਿਆ ਹੈ ਕਿ ਸਾਡੇ ਬੱਚੇ ਗੁਰਮੁਖੀ ਬਹੁਤ ਘੱਟ ਜਾਣਦੇ ਹਨ। ਸੋ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਕਿ ਤੁਹਾਡੇ ਨੇੜੇ ਤੇੜੇ ਕੋਈ ਕੇਂਦਰ ਹੈ, ਕੋਈ ਵਿਦਿਆਲਿਆ ਹੈ, ਤਾਂ ਉੱਥੇ ਆਪਦੇ ਬੱਚਿਆਂ ਨੂੰ ਗੁਰਮੁਖੀ ਜ਼ਰੂਰ ਪੜ੍ਹਾਓ। ਜੇ ਤੁਸੀਂ ਖੁਦ ਪੜ੍ਹਾ ਸਕਦੇ ਹੋ, ਖੁਦ ਪੜ੍ਹਾਓ, ਪਰ ਜ਼ਰੂਰ ਪੜ੍ਹਾਇਆ ਕਰੋ। ਅੱਗੇ ਸੰਗਤ ਜੀ, ਬਾਬਾ ਜੀ ਫਰਮਾਉਂਦੇ ਹਨ ਕਿ ਦਾਨ ਕਰੋ, ਸੱਚ ਬੋਲੋ, ਨਿਮਰਤਾ ਧਾਰਨ ਕਰੋ। ਸੰਗਤ ਜੀ, ਦਾਨ ਕਰਨਾ ਬਹੁਤ ਜ਼ਰੂਰੀ ਹੈ। ਸੱਚ ਬੋਲੋ, ਕਿਸੇ ਦਾ ਦਿਲ ਨਾ ਦੁਖਾਓ ਤੇ ਨਿਮਰਤਾ ਧਾਰਨ ਕਰੋ। ਨਿਮਰਤਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਹਰ ਇੱਕ ਦਾ ਸਤਿਕਾਰ ਕਰੋ। ਅੱਗੇ ਬਾਬਾ ਜੀ ਫਰਮਾਉਂਦੇ ਹਨ ਕਿ ਹੇ ਗੁਰੂ ਨਾਨਕ, ਸਾਡੀ ਹਿਸਾਬ ਨਾਲ ਨਹੀਂ ਮੁੱਕਣੀ, ਤੇਰੀ ਮਿਹਰ ਨਾਲ ਮੁੱਕਣੀ ਹੈ। ਸਾਨੂੰ ਆਪਣਾ ਬਣਾ ਲੈ, ਸਾਡੀ ਬਾਂਹ ਫੜ ਲੈ। ਜੇ ਅਸੀਂ ਤੇਰੀ ਬਾਂਹ ਨਾ ਫੜੀ ਤਾਂ ਛੁੱਟ ਜਾਣ ਦਾ ਡਰ ਹੈ, ਕਿਉਂਕਿ ਅਸੀਂ ਕਮਜ਼ੋਰ ਹਾਂ, ਪਰ ਜੇ ਤੂੰ ਸਾਡੀ ਬਾਂਹ ਫੜ ਲਵੇਂ ਤਾਂ ਫਿਰ ਛੁੱਟੇਗੀ ਨਹੀਂ। ਇਸ ਲਈ ਹੇ ਨਿਰੰਕਾਰ, ਤੂੰ ਸਾਡੀ ਬਾਂਹ ਫੜ ਲੈ, ਸਾਨੂੰ ਆਪਣਾ ਨਾਮ ਦੇ। ਸੰਗਤ ਜੀ, ਗੁਰੂ ਸਾਹਿਬ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ, ਸਾਡੇ ਗੁਨਾਹਾਂ ਵੱਲ ਨਾ ਦੇਖਿਓ, ਆਪਣੀ ਕਿਰਪਾ ਵੱਲ ਵੇਖਿਓ। ਸਾਡੇ ਗੁਨਾਹ ਬਹੁਤ ਨੇ, ਪਰ ਆਪ ਜੀ ਦੀ ਕਿਰਪਾ ਉਸ ਤੋਂ ਵੀ ਵੱਡੀ ਹੈ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ ਕਿ ਬਾਬਾ ਜੀ ਸਾਡੀ ਬਾਂਹ ਫੜੋ, ਸਾਨੂੰ ਆਪਣਾ ਬਣਾ ਲਓ। ਜੇ ਤੁਸੀਂ ਸਾਡੀ ਨਾ ਬਾਂਹ ਨਾ ਫੜੀ ਤਾਂ ਅਸੀਂ ਕਿਸੇ ਥਾਂ ਦੇ ਨਹੀਂ ਰਵਾਂਗੇ। ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ। ਅੱਗੇ ਬਾਬਾ ਜੀ ਕਹਿੰਦੇ ਹਨ ਕਿ ਜੇ ਸੰਤ ਲੱਭਣਾ ਹੈ, ਪੂਰਨ ਸੰਤ ਲੱਭੋ, ਪੂਰਨ ਮਹਾਂਪੁਰਖ ਲੱਭੋ। ਸੰਤ ਅਗਰ ਪੂਰਨ ਹੋਵੇ ਤਾਂ ਬੇੜਾ ਪਾਰ ਕਰ ਦਿੰਦਾ ਹੈ, ਅਗਰ ਅਧੂਰੇ ਦੇ ਵੱਸ ਪੈ ਜਾਵੇ ਤਾਂ ਬੇੜਾ ਗਰਕ ਕਰ ਦਿੰਦਾ ਹੈ। ਸੰਗਤ ਜੀ, ਪੂਰਨ ਮਹਾਂਪੁਰਖ ਲੱਭੋ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬਾਬਾ ਨਿਰੰਕਾਰ ਨਿਰੰਕਾਰ ਸਾਹਿਬ ਜੀ ਨੇ ਸਮੇਂ-ਸਮੇਂ ਤੇ ਮਹਾਂਪੁਰਖਾਂ ਨੂੰ ਧਰਤੀ ਤੇ ਭੇਜਿਆ ਹੈ ਦੁਨੀਆ ਦਾ ਉਧਾਰ ਕਰਨ ਵਾਸਤੇ। ਸੰਗਤ ਜੀ, ਅਜਿਹਾ ਮਹਾਂਪੁਰਖ ਲੱਭੋ ਜਿਹੜਾ ਜਿਉਂਦਿਆਂ ਵੀ ਰੱਖਿਆ ਕਰੇ ਤੇ ਮਰਿਆਂ ਵੀ ਰੱਖਿਆ ਕਰੇ। ਅਧੂਰੇ ਮਹਾਂਪੁਰਖ ਦੇ ਪਿੱਛੇ ਨਾ, ਅਧੂਰੇ ਸੰਤ ਦੇ ਪਿੱਛੇ ਨਾ ਫਿਰੋ। ਸੋ ਸੰਗਤ ਜੀ, ਇਹ ਸਨ ਬਾਬਾ ਜੀ ਦੀਆਂ ਸ਼ੁਭ ਸਿੱਖਿਆਵਾਂ ਦਾ ਸਾਰ। ਸੰਗਤ ਜੀ, ਆਪ ਜੀ ਦੇ ਨਾਲ ਇਹ ਵਿਚਾਰ ਸਾਂਝੇ ਕਰਦੇ ਹੋਏ ਦਾਸ ਤੋਂ ਜੇ ਕੋਈ ਭੁੱਲ ਹੋ ਗਈ, ਜੇ ਕੋਈ ਗੁਨਾਹ ਹੋ ਗਿਆ, ਤਾਂ ਆਪ ਸਤਿਕਾਰਯੋਗ ਸੰਗਤ ਬਖਸ਼ਣਯੋਗ ਹੈ, ਉਹ ਬਖਸ਼ਣਹਾਰ ਹੋ, ਮਾਫ ਕਰ ਦੇਣਾ। ਸੰਗਤ ਜੀ, ਆਡੀਓ ਚੰਗੀ ਲੱਗੀ ਤਾਂ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਕਮੈਂਟ 'ਚ ਵਾਹਿਗੁਰੂ ਜੀ ਲਿਖਣਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕੁਦਰਤ ਗਿਆਨ ਚੈਨਲ ਵੱਲੋਂ ਆਪ ਸਭ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।